ਸਵੇਰ ਦਾ ਹੀ ਆਹ ਹਾਲ ਬਣਿਆ ਖੜਾ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਬਹੁਤ ਨੁਕਸਾਨ ਹੋ ਗਿਆ। ਬੱਦਲ ਮੌਸਮ ਅਜੇ ਵੀ ਖਰਾਬ ਹੈ ਅਜੇ ਵੀ। ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ, ਹਨੇਰੀ ਝੱਖੜ ਨਾਲ ਸਬਜ਼ੀ ਨੂੰ, ਮਿਰਚਾਂ ਨੂੰ। ਆ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਵਿਛੀ ਪਈ ਸਾਰੀ। ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ, ਨਿੱਕਾ ਨਿੱਕਾ ਮੀਂਹ ਪਈ ਗਿਆ, ਸਾਰੀ ਲੰਮੀ ਹੋ ਗਈ।
ਸਬਜ਼ੀਆਂ ਦਾ ਸਾਰਾ ਨੁਕਸਾਨ ਹੈ, ਯਾਨੀ ਕਿ ਮਿਰਚ ਸੀ ਜੋ ਫਲ ਤੇ ਤਿਆਰ ਸੀ, ਉਹ ਫਲ ਹਨੇਰੀ ਨਾਲ ਝੜ ਗਏ ਨੇ। ਤਕਰੀਬਨ ਹਰੇਕ ਫਸਲ ਦਾ ਹੀ ਨੁਕਸਾਨ ਹੈ ਜੀ।
ਸਵੇਰ ਦਾ ਹੀ ਆਹ ਹਾਲ ਬਣਿਆ ਖੜਾ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਬਹੁਤ ਨੁਕਸਾਨ ਹੋ ਗਿਆ। ਬੱਦਲ ਮੌਸਮ ਅਜੇ ਵੀ ਖਰਾਬ ਹੈ, ਅਜੇ ਵੀ ਬਾਰਿਸ਼ ਹੋਣ ਦਾ ਫੁੱਲ ਚਾਂਸ ਹੈ। ਜੇ ਹੋਰ ਹੁੰਦੀ ਤੇ ਤਾਂ ਬੇੜਾ ਗਰਕ ਹੋ ਜਾਣਾ।
ਰਾਤ ਦਾ ਕੀ ਨੁਕਸਾਨ ਹੋਇਆ?
ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ, ਹਨੇਰੀ ਝੱਖੜ ਨਾਲ ਸਬਜ਼ੀ ਨੂੰ, ਮਿਰਚਾਂ ਨੂੰ, ਕਣਕ ਨੂੰ ਬਹੁਤ ਜ਼ਿਆਦਾ ਹੋਇਆ। ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਵਿਛੀ ਪਈ ਸਾਰੀ। ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ, ਨਿੱਕਾ ਨਿੱਕਾ ਮੀਂਹ ਪਈ ਗਿਆ, ਸਾਰੀ ਲੰਮੀ ਹੋ ਗਈ।
ਜਿਹੜਾ ਮੀਂਹ ਪਿਆ ਤਕਰੀਬਨ 12-1 ਵਜੇ, ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਣ ਨਾਲ ਫਸਲਾਂ ਵਿਛ ਗਈਆਂ ਨੇ, ਜੋ ਕਿ ਫਸਲਾਂ ਲਗਭਗ ਪੱਕਣ ਦੀ ਕਤਾਰ ਤੇ ਸੀ। ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ, ਯਾਨੀ ਕਿ ਮਿਰਚ ਸੀ ਜੋ ਫਲ ਤੇ ਤਿਆਰ ਸੀ, ਉਹ ਫਲ ਹਨੇਰੀ ਨਾਲ ਝੜ ਗਏ ਨੇ ਤੇ ਤਕਰੀਬਨ ਹਰੇਕ ਫਸਲ ਦਾ ਹੀ ਨੁਕਸਾਨ ਹੈ ਜੀ।
ਇਸ ਵੇਲੇ ਕੀ ਹਾਲਾਤ ਨੇ ਮੌਸਮ ਦੇ?
ਇਸ ਵੇਲੇ ਵੀ ਸੇਮ ਹੀ ਹਾਲਾਤ ਨੇ ਰਾਤ ਵਾਲੇ। ਸਵੇਰੇ ਵੀ ਗਰਜ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅੱਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ 31 ਦੁਪਹਿਰ ਤੱਕ ਇਵੇਂ ਹੀ ਮੌਸਮ ਰਹੇਗਾ।
ਖਤਰਨਾਕ ਹੈ।
ਹਾਂਜੀ।